ਡੇਂਗੂ-ਡੇਂਗੂ-ਡੇਂਗੂ, ਬਚੋ ਡੇਂਗੂ ਤੋਂ। ਡੇਂਗੂ, ਮਲੇਰੀਆ, ਚਿਕਨਗੁਨੀਆ ਜਾਗਰੂਕਤਾ ਮੁਹਿੰਮ ਲਗਾਤਾਰ ਜਾਰੀ। ਪੰਜਾਬ ਸਰਕਾਰ, ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਅਤੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਦੇ ਹੁਕਮਾਂ ਮੁਤਾਬਕ ਪੰਜਾਬ ਦੇ ਸ਼ਹਿਰੀ ਅਤੇ ਪੇਂਡੂ ਏਰੀਏ ਵਿੱਚ ਸਾਰੀ ਜਗ੍ਹਾ, ਹਰ ਇੱਕ ਥਾਂ ਤੇ ਇਹ ਜਾਗਰਤੀ ਮੁਹਿੰਮ ਲਗਾਤਾਰ ਜਾਰੀ ਹੈ। ਬਰਸਾਤੀ ਮੌਸਮ ਨੂੰ ਧਿਆਨ ਵਿੱਚ ਰੱਖਦਿਆਂ ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਜੀ ਨੇ ਕਿਹਾ ਹੈ ਕਿ ਇਸ ਮੁਹਿੰਮ ਨੂੰ ਹੋਰ ਵੀ ਤੇਜ਼ ਕਰ ਦਿੱਤਾ ਜਾਵੇ। ਇਸੇ ਲੜੀ ਅਧੀਨ ਤਰਨਤਾਰਨ ਸਿਵਲ ਸਰਜਨ ਡਾਕਟਰ ਗੁਰਪ੍ਰੀਤ ਸਿੰਘ ਰਾਏ ਜੀ ਦੀ ਰਹਿਨੁਮਾਈ ਹੇਠ ਟੀਮਾਂ ਲਗਾਤਾਰ ਸਾਰੇ ਸ਼ਹਿਰ ਅਤੇ ਪੇਂਡੂ ਏਰੀਏ ਵਿੱਚ ਕੰਮ ਕਰ ਰਹੀਆਂ ਹਨ। ਇਸੇ ਅਧੀਨ ਜ਼ਿਲ੍ਹਾ ਐਪੀਡੈਮੀਓਲੋਜਿਸਟ ਡਾਕਟਰ ਰਾਘਵ ਗੁਪਤਾ ਜੀ ਦੀ ਅਗਵਾਈ ਹੇਠ ਸਿਹਤ ਵਿਭਾਗ ਦੀਆਂ ਟੀਮਾਂ ਅਰਬਨ ਅਤੇ ਰੂਰਲ ਏਰੀਏ ਵਿੱਚ ਲਗਾਤਾਰ ਡੇਂਗੂ, ਮਲੇਰੀਆ, ਚਿਕਨਗੁਨੀਆ ਤੋਂ ਬਚਾਅ ਸੰਬੰਧੀ ਗਤੀਵਿਧੀਆਂ ਕਰ ਰਹੀਆਂ ਹਨ। ਇਸੇ ਲੜੀ ਅਧੀਨ ਸਹਾਇਕ ਮਲੇਰੀਆ ਅਫਸਰ ਕੰਵਲ ਬਲਰਾਜ ਸਿੰਘ ਨੇ ਦੱਸਿਆ ਕਿ ਪੇਂਡੂ ਅਤੇ ਸ਼ਹਿਰੀ ਏਰੀਏ ਵਿੱਚ ਹਰ ਇੱਕ ਜਗ੍ਹਾ ਇਹ ਮੁਹਿੰਮ ਜਾਰੀ ਹੈ, ਕਿਉਂਕਿ ਆਉਣ ਵਾਲਾ ਮੌਸਮ ਬਰਸਾਤੀ ਹੋਣ ਕਾਰਨ ਮੱਛਰ ਦੀ ਪੈਦਾਇਸ਼ ਦਾ ਵਾਧਾ ਹੋਣ ਦਾ ਹੋਰ ਵੀ ਖਤਰਾ ਹੈ। ਜਿਸ ਤਰ੍ਹਾਂ ਡਾਕਟਰ ਅਵਲੀਨ ਕੌਰ ਜੀ ਨੇ ਦੱਸਿਆ ਕਿ ਸ਼ਹਿਰੀ ਏਰੀਏ ਵਿੱਚ ਹੈਲਥ ਸੁਪਰਵਾਈਜ਼ਰ ਗੁਰਦੇਵ ਸਿੰਘ ਢਿੱਲੋਂ ਦੀਆਂ ਟੀਮਾਂ ਆਪਣੇ ਮਲਟੀਪਰਪਜ਼ ਹੈਲਥ ਵਰਕਰ ਨਾਲ ਲੈ ਕੇ, ਬਰੀਡਿੰਗ ਚੈੱਕਰਾਂ ਨੂੰ ਨਾਲ ਲੈ ਕੇ ਇਹ ਲਗਾਤਾਰ ਜਾਗਰਤੀ ਮੁਹਿੰਮ ਗਤੀਵਿਧੀਆਂ ਕਰ ਰਹੀਆਂ ਹਨ। ਇਸੇ ਤਰ੍ਹਾਂ ਹੀ ਆਪਣਾ ਪੇਂਡੂ ਏਰੀਏ ਵਿੱਚ ਵੀ ਇਹ ਲਗਾਤਾਰ ਜਾਰੀ ਹਨ। ਹੈਲਥ ਸੁਪਰਵਾਈਜ਼ਰ ਭੁਪਿੰਦਰ ਸਿੰਘ, ਕਾਰਜ ਸਿੰਘ, ਲੈਬ ਵਾਲਾ ਸਟਾਫ, ਹੋਰ ਸਾਰਾ ਸਟਾਫ ਇਸ ਪਾਸੇ ਸਿਹਤ ਵਿਭਾਗ ਦਾ ਬਹੁਤ ਧਿਆਨ ਦੇ ਰਿਹਾ ਹੈ। ਸਹਾਇਕ ਮਲੇਰੀਆ ਅਫਸਰ ਕੰਵਲ ਬਲਰਾਜ ਸਿੰਘ ਨੇ ਦੱਸਿਆ ਹੈ ਕਿ ਜਿਸ ਤਰ੍ਹਾਂ ਪੇਂਡੂ ਏਰੀਆ ਹੈ, ਉਹਨਾਂ ਵਿੱਚ ਜੋ ਛੱਪੜ ਸੀ, ਪਿਛਲੇ ਮਹੀਨਿਆਂ ਦੌਰਾਨ ਜਿਨ੍ਹਾਂ ਛੱਪੜਾਂ ਵਿੱਚ ਬੂਟੀ ਸੀ, ਗੰਦਾ ਪਾਣੀ ਸੀ, ਉਹਨਾਂ ਵਿੱਚ ਕਾਲਾ ਤੇਲ, ਸੜਿਆ ਤੇਲ ਪਵਾਇਆ ਜਾ ਚੁੱਕਾ ਹੈ, ਜਿਸ ਨਾਲ ਪਾਣੀ ਉੱਪਰ ਆਪਣਾ ਤੇਲ ਦੀ ਇੱਕ ਤਹਿ ਜੰਮ ਜਾਂਦੀ ਹੈ ਅਤੇ ਆਕਸੀਜਨ ਮੱਛਰ ਦੇ ਆਂਡਿਆਂ ਤੱਕ ਨਹੀਂ ਪਹੁੰਚਦੀ। ਤਹਿ ਜੰਮਣ ਨਾਲ ਮੱਛਰ ਦੇ ਆਂਡਿਆਂ ਨੂੰ ਆਕਸੀਜਨ ਨਹੀਂ ਮਿਲਦੀ ਅਤੇ ਜਿਸ ਤਰ੍ਹਾਂ ਮੱਛਰ ਦੀ ਪੈਦਾਇਸ਼ ਨਹੀਂ ਹੁੰਦੀ। ਜਿਹੜੇ ਸਾਫ਼ ਪਾਣੀ ਦੇ ਛੱਪੜ ਹਨ, ਉਹਨਾਂ ਦੇ ਵਿੱਚ ਗੰਬੂਜੀਆ ਫਿਸ਼, ਗੰਬੂਜੀਆ ਮੱਛੀਆਂ ਪਵਾਈਆਂ ਜਾ ਚੁੱਕੀਆਂ ਹਨ, ਜੋ ਕਿ ਮੱਛਰ ਦੇ ਲਾਰਵੇ ਦਾ ਵਾਧਾ ਨਹੀਂ ਹੋਣ ਦਿੰਦੀਆਂ ਤੇ ਮੱਛਰ ਦਾ ਲਾਰਵਾ ਖਾ ਲੈਂਦੀਆਂ ਹਨ ਤੇ ਮੱਛਰ ਦੀ ਪੈਦਾਇਸ਼ ਨਹੀਂ ਹੁੰਦੀ। ਇਸੇ ਤਰ੍ਹਾਂ ਸਾਡੇ ਹੈਲਥ ਸੁਪਰਵਾਈਜ਼ਰ ਆਪਣੇ ਮਲਟੀਪਰਪਜ਼ ਹੈਲਥ ਵਰਕਰ ਨੂੰ ਨਾਲ ਲੈ ਕੇ ਬਰੀਡਿੰਗ ਚੈੱਕਰਾਂ ਦੀ ਮਦਦ ਨਾਲ ਘਰ ਘਰ ਜਾ ਕੇ ਇਹ ਗਤੀਵਿਧੀਆਂ ਕਰ ਰਹੇ ਹਨ, ਜਿਸ ਲੜੀ ਅਧੀਨ ਜਿਸ ਤਰ੍ਹਾਂ ਉਹ ਲੋਕਾਂ ਨੂੰ ਦੱਸ ਰਹੇ ਹਨ ਵੀ ਛੱਤਾਂ ਉੱਪਰ ਬੇਕਾਰ ਸਮਾਨ ਪਿਆ ਹੈ, ਟੁੱਟੇ ਭੱਜੇ ਭਾਂਡੇ, ਬਰਤਨ, ਬਾਲਟੀਆਂ ਤੇ ਜਿਸ ਤਰ੍ਹਾਂ ਟਾਇਰ ਹਨ ਵਾਧੂ ਬੇਕਾਰ, ਉਹਨਾਂ ਵਿੱਚ ਪਾਣੀ ਖੜ੍ਹ ਜਾਂਦਾ ਹੈ। 4-5 ਦਿਨ ਤੋਂ ਵੱਧ ਪਾਣੀ ਜਦੋਂ ਖਲੋ ਜਾਂਦਾ ਹੈ ਤੇ ਮੱਛਰ ਦੀ ਪੈਦਾਇਸ਼ ਹੋਣ ਦੀ ਸੰਭਾਵਨਾ ਬਣ ਜਾਂਦੀ ਹੈ। ਇਸ ਤਰ੍ਹਾਂ ਜਿਹੜਾ ਬੇਕਾਰ ਸਮਾਨ ਪਿਆ ਹੈ, ਉਹਨੂੰ ਨਸ਼ਟ ਕੀਤਾ ਜਾਵੇ ਜਾਂ ਉਸ ਨੂੰ ਕਿਤੇ ਢੱਕ ਕੇ ਰੱਖਿਆ ਜਾਵੇ, ਕਬਾੜ ਵਿੱਚ ਵੇਚਿਆ ਜਾਵੇ, ਕਿਉਂਕਿ ਬੇਕਾਰ ਸਮਾਨ ਵਿੱਚ ਪਾਣੀ ਖਲੋਂਦਾ ਹੈ ਤੇ ਉਹਦੇ ਵਿੱਚ ਮੱਛਰ ਦੀ ਪੈਦਾਇਸ਼ ਹੋ ਜਾਂਦੀ ਹੈ। ਜਿਸ ਤਰ੍ਹਾਂ ਜਿਹੜੇ ਕੂਲਰ ਹਨ ਆਪਾਂ ਚਲਾਉਂਦੇ ਹਨ, ਉਹਨਾਂ ਵਿੱਚ ਕਿਤੇ ਥੋੜ੍ਹਾ ਪਾਣੀ ਵੀ ਹੋਵੇ, ਉਹਦੇ ਵਿੱਚ ਵੀ ਮੱਛਰ ਦੀ ਪੈਦਾਇਸ਼ ਹੋਣੀ ਸ਼ੁਰੂ ਹੋ ਜਾਂਦੀ ਹੈ। ਜੋ ਘਰਾਂ ਵਿੱਚ ਫਰਿੱਜਾਂ ਹਨ, ਜਦੋਂ ਕਿਤੇ ਉਹਨਾਂ ਵਿੱਚ ਬਿਜਲੀ ਦੀ ਘਾਟ ਹੁੰਦੀ, ਬਿਜਲੀ ਬੰਦ ਹੁੰਦੀ ਜਾਂ ਆਪਾਂ ਆਪ ਬਿਜਲੀ ਬੰਦ ਕਰ ਦਿੰਦੇ ਹਾਂ, ਤੇ ਜਿਹੜੀ ਉੱਤੇ ਫਰਿੱਜ ਦੇ ਉੱਪਰ ਆਈਸ ਬਰਫ਼ ਜੰਮਦੀ ਹੈ, ਉਹ ਪਘਰ ਕੇ ਜੋ ਫਰਿੱਜ ਦੇ ਹੇਠਲੇ ਪਾਸੇ ਵਾਲੀ ਵੇਸਟ ਪਾਣੀ ਵਾਲੀ ਟਰੇ ਹੈ, ਉਹਦੇ ਵਿੱਚ ਸਾਰਾ ਪਾਣੀ ਬਣ ਜਾਂਦਾ ਹੈ। ਉਹ ਛੇਤੀ ਸੁੱਕਦਾ ਨਹੀਂ, ਉਹਦੇ ਵਿੱਚ ਵੀ ਮੱਛਰ ਦੀ ਪੈਦਾਇਸ਼ ਹੋਣੀ ਲਾਜ਼ਮੀ ਹੈ। ਉਹਦੇ ਵਿੱਚ ਟੈਂਪਰੇਚਰ ਵੀ ਮੱਛਰ ਨੂੰ ਬਹੁਤ ਵਧੀਆ ਮਿਲ ਜਾਂਦਾ ਹੈ, ਇਸ ਕਰਕੇ ਉਹਦੀ ਵੀ ਸਫਾਈ ਕਰਨੀ ਚਾਹੀਦੀ। ਜਿਸ ਤਰ੍ਹਾਂ ਬਰਸਾਤ ਦਾ ਪਾਣੀ ਗਮਲਿਆਂ ਵਿੱਚ ਖਲੋ ਜਾਂਦਾ ਹੈ, ਉਹ ਵੀ ਚਿਕਨੱਟ ਬਣ ਜਾਂਦੀ ਹੈ ਤੇ ਕਈ ਕਈ ਦਿਨ ਨਹੀਂ ਸੁੱਕਦਾ। ਉਹਦੇ ਵਿੱਚ ਵੀ ਸੁੱਕੀ ਮਿੱਟੀ ਪਾ ਕੇ, ਖਾਸ ਕਰਕੇ ਬਰਸਾਤੀ ਮੌਸਮ ਵਿੱਚ ਉੱਧਰ ਵੀ ਬਹੁਤ ਧਿਆਨ ਦੇਣਾ ਚਾਹੀਦਾ ਹੈ। ਇਸੇ ਲੜੀ ਨੂੰ ਅੱਗੇ ਜਾਰੀ ਰੱਖਦਿਆਂ ਤੁਹਾਨੂੰ ਅੱਗੇ ਅੱਗੇ ਗਤੀਵਿਧੀਆਂ ਦੀਆਂ ਤਸਵੀਰਾਂ ਵਿਖਾਈਆਂ ਜਾ ਰਹੀਆਂ ਹਨ। ਤਰਨਤਾਰਨ ਸਿਵਲ ਸਰਜਨ ਡਾਕਟਰ ਗੁਰਪ੍ਰੀਤ ਸਿੰਘ ਜੀ ਦੀ ਦਿਸ਼ਾ ਨਿਰਦੇਸ਼, ਜ਼ਿਲ੍ਹਾ ਐਪੀਡੈਮੀਓਲੋਜਿਸਟ ਡਾਕਟਰ ਰਾਘਵ ਗੁਪਤਾ ਜੀ ਦੀ ਅਗਵਾਈ, ਸਹਾਇਕ ਮਲੇਰੀਆ ਅਫਸਰ ਕੰਵਲ ਬਲਰਾਜ ਸਿੰਘ ਪੱਖੋਕੇ ਇਹ ਤੁਹਾਨੂੰ ਜਾਣਕਾਰੀ ਦੇ ਰਹੇ ਹਨ। ਅੱਗੇ ਅੱਗੇ ਸੁਣੋ ਜੀ।
ਗਮਲਾ ਜਿਹਾ ਕੀ ਆਂਹਦੇ ਇਹਨੂੰ? ਹੈਂ? ਜਾਨਵਰਾਂ ਵਾਸਤੇ ਪਾਣੀ। ਪਰ ਇਹਨੂੰ ਆਪਾਂ 2-4 ਦਿਨ ਪਿੱਛੋਂ ਕੀ ਕਰਨਾ? ਸਾਫ਼। ਸਫਾਈ ਹੋਊਗੀ, ਮੱਛਰ ਇਹਦੇ ਵਿੱਚ ਆਂਡੇ ਨਹੀਂ ਦਊਗਾ, ਲਾਰਵਾ ਨਹੀਂ ਬਣੂਗਾ, ਪਿਊਪਾ ਨਹੀਂ ਬਣੂਗਾ ਤੇ ਅਡਲਟ ਮੱਛਰ ਨਹੀਂ ਬਣੂਗਾ ਤੇ ਆਪਣਾ ਕੀ ਹੋਊਗਾ? ਬਚਾਅ ਹੋਊਗਾ। ਕਾਹਤੋਂ ਬਚਾਅ ਹੋਊ ਭਾਜੀ? ਡੇਂਗੂ ਤੋਂ, ਮਲੇਰੀਏ ਤੋਂ। ਕਿਉਂ ਕੋਈ ਵੀ ਮੱਛਰ ਬਣ ਸਕਦਾ, 2-4 ਦਿਨ ਤੋਂ ਵੱਧ ਸਾਫ਼ ਪਾਣੀ ਕਿਸੇ ਭਾਂਡੇ ਵਿੱਚ ਖੜਾ ਰਹਿ ਜਾਂਦਾ ਨਾ ਜਦੋਂ। ਆਪਾਂ ਵੇਖੋ ਭਲਾ ਵੀ ਕਰਨਾ ਵਾ, ਜੇ ਜਾਨਵਰਾਂ ਦਾ ਭਲਾ ਕਰਨ ਡਏ ਆ ਨਾ, ਆਪਾਂ ਨੇ ਨਾ ਭਾਂਡਾ ਧੋ ਕੇ ਆਪਾਂ ਰੋਟੀ ਸਬਜ਼ੀ ਤਾਂ ਪਾਉਣੀ ਆ, ਸਫਾਈ ਹੋਵੇ। ਆਪਣੇ ਮੰਮੀ ਮਾਂ ਨੂੰ ਪਿਓ ਨੂੰ ਆਖ ਦਿੰਦੇ ਆ ਸਾਰੇ ਕਮੈਂਟ ਫੇਰ ਹੀ ਆ ਨਾ। ਇਸ ਕਰਕੇ ਜੇ ਉਹਨਾਂ ਦਾ ਭਲਾ ਕਰਨ ਡਏ ਆ ਨਾ, ਡੋਲ੍ਹ ਨਹੀਂ ਤੁਹਾਡੇ ਕੋਲ, ਇਹ ਆਪਾਂ ਉਹਨਾਂ ਨੂੰ ਸਾਫ਼ ਹੀ ਚੀਜ਼ਾਂ ਦੇਣੀਆਂ ਆ। ਭਲਾ ਤਾਂ ਕਰਨਾ ਵੀ ਸਾਫ਼ ਪਾਣੀ ਉਹ ਵੀ ਸਾਫ਼ ਹੀ ਪੀ ਲੈਣ ਜੇ ਭਲਾ ਕਰਨਾ ਆ। ਵੇਖੋ, ਆਹ ਪਣਾ ਜਿਹਾ ਜੰਮਿਆ ਵਾ, ਇੱਕ ਤੇ ਇਹਦੀ ਸਫਾਈ ਹੋਣੀ ਚਾਹੀਦੀ ਆ। ਠੀਕ ਆ ਵੀਰੇ, ਇਹ 'ਚ ਮਾੜਾ ਮੋਟ ਜਿਹਾ ਵੇਖੋ, ਮਾੜਾ ਮਾੜਾ ਭੁੜਕਦਾ, ਆਂਡੇ ਬਣੇ ਤੇ ਲਾਰਵਾ ਹੀ ਬਣਿਆ ਥੋੜਾ ਥੋੜਾ। ਹੁਣ ਆਪਾਂ ਪਾਣੀ ਡੋਲ੍ਹਤਾ, ਇਹ ਸੁੱਕ ਜੂਗਾ ਧੁੱਪ ਨਾਲ ਤੇ ਖਤਮ। ਇਹ ਭਾਂਡੇ ਬਰਸਾਤ ਬੜੀ ਹੋ ਰਹੀ, ਇਹਨਾਂ ਦਿਨਾਂ 'ਚ ਨਾ ਮੂਧੇ ਮਾਰ ਦੇਣੇ ਚਾਹੀਦੇ ਆ, ਠੀਕ ਹੈ ਨਾ? ਚਾਲੂ ਰੱਖਿਓ ਜੀ। ਆ ਵੇਖੋ, ਇਹਨੂੰ ਭਾਈ ਮੂਧਾ ਮਾਰ ਦਿਓ। ਜਾਨਵਰਾਂ ਨੂੰ ਪਾਣੀ ਹੁਣ ਇਹਨਾਂ ਦਿਨਾਂ 'ਚ ਵੈਸੇ ਵਾਧੂ ਮਿਲ ਰਿਹਾ ਆ। ਹੁਣ ਆ ਜਿੱਦਾਂ ਭਾਈ ਗਮਲੇ, ਇੱਧਰ ਆਓ ਇੰਸਪੈਕਟਰ ਸਾਹਿਬ, ਸਰਦਾਰ ਬਿਕਰਮਜੀਤ ਸਿੰਘ ਜੀ, ਆਓ ਅੰਗਰੇਜ਼ ਸਿੰਘ ਜੀ ਸਰ। ਹੁਣ ਆਹ ਜਿਹੜੇ ਗਮਲੇ ਆ ਨਾ ਭਾਜੀ, ਇਹਨਾਂ ਦੇ ਵਿੱਚ ਪਾਣੀ ਆਪਾਂ ਮਈ ਜੂਨ 'ਚ ਤੇ ਰੋਜ਼ ਪਾਉਂਦੇ ਹਾਂ। ਕਿਉਂ ਭਲਾ? ਗਰਮੀ ਸੀ ਤੇ ਪਾਣੀ ਸੁੱਕ ਜਾਂਦਾ ਸੀ। ਹੁਣ ਬਰਸਾਤ ਦਾ ਪਾਣੀ ਆ ਤੇ ਮੌਸਮ ਹਵਾ 'ਚ ਵੀ ਠੰਡਕ ਆ, ਵਾਸ਼ਪੀਕਰਨ ਵਿੱਚ ਵੀ। ਹੁਣ ਇਹਨਾਂ ਵਿੱਚ ਪਾਣੀ ਨਹੀਂ ਸੁੱਕਦਾ ਤੇ ਪਣਾ ਜਿਹਾ ਬਣ ਜਾਂਦਾ, ਤੇ ਜਦੋਂ ਪਣਾ ਜਿਹਾ ਬਣ ਗਿਆ, ਜੰਮ ਗਿਆ, ਤੇ ਫਿਰ ਕੀ ਬਣੂਗਾ? ਇਹ 'ਚ ਮੱਛਰ ਦੀ ਪੈਦਾਇਸ਼ ਹੋਊਗੀ। ਮੱਛਰ ਨੇ ਆਂਡੇ ਦੇ ਦਿੱਤੇ, ਲਾਰਵਾ ਬਣ ਗਿਆ, ਪਿਊਪਾ ਬਣ ਗਿਆ, ਅਡਲਟ ਮੱਛਰ ਬਣ ਗਿਆ, ਕਿਸੇ ਨੂੰ ਕੱਟੂਗਾ, ਬੁਖਾਰ ਚੜੂਗਾ, ਪੰਗੇ ਨੂੰ ਫੜਿਆ ਰਹੂਗਾ, ਇਲਾਜ ਬੜਾ ਮਹਿੰਗਾ। ਤੇ ਆਪਾਂ ਜੇ ਸਾਵਧਾਨੀਆਂ ਵਰਤਾਂਗੇ। ਹੁਣ ਇਹਦੇ ਵਿੱਚ ਆਪਾਂ ਕੀ ਕਰਨਾ ਵਾ, ਟੇਢਾ ਵੀ ਕਰ ਸਕਦੇ ਆ, ਇਹਦੇ ਵਿੱਚ ਗਡਾਈ ਕਰਕੇ ਸੁੱਕੀ ਮਿੱਟੀ ਪੈ ਜੇ, ਠੀਕ ਹੈ ਜੀ। ਤੁਸੀਂ ਪਵਾਈ ਭਾਜੀ ਪਿੱਛੇ ਜਿਹੇ ਉਧਰ? ਆ ਭਾਈ ਬਿਕਰਮਜੀਤ ਸਿੰਘ ਨੇ ਪਾਈ, ਪਿਛਲੇ ਹਫ਼ਤੇ ਆਏ ਨਾ, ਉਹਨਾਂ ਨੇ ਬੜੇ ਗਮਲਿਆਂ 'ਚ ਮਿੱਟੀ ਪਵਾਈ ਆ। ਉਹ ਭਾਈ ਖੁਸ਼ਕ ਹੈ ਨਾ ਜੇ, ਤੇ ਵੇਖੋ ਹੁਣ ਇਹਨਾਂ ਵਿੱਚ ਫਿਰ ਖੁਸ਼ਕ ਮਿੱਟੀ ਪਈ ਹੋਊਗੀ ਤੇ ਪਾਣੀ ਪਣਾ ਜਿਹਾ ਨਹੀਂ ਜੰਮਣਾ। ਕਿਉਂ ਭਾਈ, ਤੁਹਾਡੀ ਵੀ ਇੱਥੇ ਡਿਊਟੀ ਨਾ? ਇਹ ਵੀ ਆਪਣੇ ਭਾਈ ਸਾਰੇ ਮਹਿਕਮੇ ਦੇ ਵੀ। ਤੇ ਜਦੋਂ ਪਣਾ ਨਾ ਜੰਮੂਗਾ ਤੇ ਮੱਛਰ ਦੀ ਪੈਦਾਇਸ਼ ਨਹੀਂ ਹੋਣੀ, ਕਿਉਂਕਿ ਆਪਣਾ ਵੱਸ ਨਹੀਂਗਾ, ਬਰਸਾਤ ਦਾ ਪਾਣੀ ਪੈ ਜਾਂਦਾ। ਮੰਨਦੇ ਬਰਸਾਤ ਦਾ ਪੈ ਜਾਂਦਾ, ਪਰ ਆਪਾਂ ਆਪਣੀ ਕਾਰਵਾਈ ਕਰੀ ਜਾਣੀ ਆ। ਕਰ ਭਲਾ।
ਵੀਡੀਓ ਦੇ ਨਾਲ।
ਆ ਲਓ, ਆ ਵੀ ਫਰਿੱਜ ਦੀ ਆ ਵੇਖੋ, ਆ ਜਿਹੜੀ ਟਰੇ ਸੀ, ਬਿਜਲੀ ਬੰਦ ਹੋ ਜਾਂਦੀ ਆ ਤੇ ਬਰਫ਼ ਦਾ ਪਾਣੀ ਜਿਹੜਾ ਇਸ ਬੈਗ ਵਾਲਾ ਸਾਰਾ ਵੇਸਟ ਪਾਣੀ ਟਰੇ ਦੇ ਵਿੱਚ ਹੀ ਜਮ੍ਹਾਂ ਹੋਇਆ ਵਾ। ਹੁਣ ਆ ਸਾਡੇ ਬਰੀਡਿੰਗ ਚੈੱਕਰ ਸਾਹਿਬ ਆਏ ਆ, ਇਹਨਾਂ ਨੇ ਸਾਰਾ ਵੇਖੋ ਚੈੱਕ ਕੀਤਾ ਵਾ ਤੇ ਪਾਣੀ ਵਿੱਚ ਜਮ੍ਹਾਂ ਵੇਖਣ ਡਿਆ ਤੇ ਕਿਤੇ ਲਾਰਵਾ ਤੇ ਨਹੀਂ। ਚਲੋ ਅਜੇ ਸੰਭਾਵਨਾ ਨਹੀਂ ਗੀ ਲਾਰਵੇ ਦੀ। ਹੁਣ ਇਹ ਪਾਣੀ ਡੋਲ੍ਹ ਦਿਓ ਭਾਈ ਬਾਹਰ। ਹਾਂ, ਇੱਕ ਵਾਰ ਚੈੱਕ ਕਰ ਲਓ ਚੰਗੀ ਤਰ੍ਹਾਂ। ਟਾਰਚ ਵੀ ਹੈਗੀ ਤੁਹਾਡੇ ਕੋਲ? ਆ ਵੇਖੋ, ਇਹਨਾਂ ਦੇ ਕੋਲ ਪੇਚਕਸ ਵੀ ਆ। ਟਾਰਚ ਕਿੱਥੇ ਭਾਈ ਤੁਹਾਡੀ? ਟਾਰਚ ਵੀ ਹੈਗੀ ਕੋਲ ਤੁਹਾਡੇ?
ਆਵੇ ਪਈ।
ਆ ਸਾਧਨ ਯਾਰ, ਆ ਵੇਖੋ, ਟਾਰਚ ਵੀ ਇਹਨਾਂ ਦੇ ਕੋਲ ਹੈ ਜੀ। ਸਾਰਾ ਚੰਗੀ ਤਰ੍ਹਾਂ ਚੈੱਕ ਕਰ ਰਿਹਾ। ਠੀਕ ਹੈ, ਇਸ ਤਰ੍ਹਾਂ ਪੂਰਾ ਕੰਮ।